ਅੰਤਾਂ ਦੀ ਗਰੀਬੀ, ਸਵੇਰ ਦੀ ਰੋਟੀ ਖਾ ਲੈਣੀ, ਰਾਤ ਦਾ ਪਤਾ ਨਹੀਂ ਮਿਲਣੀ ਹੈ ਕਿ ਨਹੀਂ ਮਿਲਣੀ। ਪਰ ਜੋ ਮਿਹਨਤ ਮੁਸ਼ੱਕਤ ਕਰਕੇ ਲਿਆਉਣਾ, ਉਸੇ ਦਾ ਪ੍ਰਸ਼ਾਦਾ ਛਕਣਾ ਔਰ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਨੀ, ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕਰਨੀ ਕਿ ਦਿਨ ਸੁੱਖਾਂ ਭਰਿਆ ਬਤੀਤ ਹੋਇਆ, ਰੈਣ ਆਈ ਭਾਣੇ ਵਿੱਚ ਬਤੀਤ ਕਰਾਉਣੀ। ਇਸੇ ਤਰ੍ਹਾਂ ਜੀਵਨ ਚੱਲ ਰਿਹਾ ਸੀ, ਪਰ ਸਰੀਰ ਹੈ, ਸਰੀਰ ਦੀ ਆਪਣੀ ਇੱਕ ਸੀਮਾ ਹੈ, ਸਰੀਰ ਦੀਆਂ ਆਪਣੀਆਂ ਲਿਮਿਟੇਸ਼ਨਸ ਹਨ। ਨਿੱਤ ਸਰੀਰ ਇੱਕ ਜਿਹਾ ਨਹੀਂ ਰਹਿੰਦਾ, ਬਹੁਤ ਸਾਰੇ ਉਤਾਰ ਤੇ ਚੜ੍ਹਾਵ ਇਸ ਸਰੀਰ ਦੇ ਨਾਲ ਚੱਲਦੇ ਰਹਿੰਦੇ ਨੇ। ਤਬੀਅਤ ਖਰਾਬ ਹੋ ਗਈ ਤੇ ਕੰਮ ਤੇ ਨਾ ਜਾ ਸਕਿਆ, ਕੰਮ ਤੇ ਨਾ ਜਾ ਸਕਿਆ ਤੇ ਕੋਈ ਰਾਸ਼ਨ ਘਰੇ ਲਿਆ ਨਾ ਸਕਿਆ ਕਿ ਰਾਤੀ ਦੋ ਪ੍ਰਸ਼ਾਦੇ ਬਣਦੇ, ਇਹ ਤੇ ਇਹਦੀ ਘਰਵਾਲੀ ਛਕਦੇ। ਸਾਰਾ ਦਿਨ ਭੁੱਖਿਆ ਹੀ ਬਤੀਤ ਹੋ ਗਿਆ। ਪਰ ਜਦੋਂ ਸੰਝ ਹੋਈ, ਸ਼ਾਮ ਹੋਈ ਤੇ ਅਰਦਾਸ ਕੀਤੀ, ਦਿਨ ਸੁੱਖਾਂ ਭਰਿਆ ਬਤੀਤ ਹੋਇਆ, ਰੈਣ ਆਈ ਭਾਣੇ ਵਿੱਚ ਬਤੀਤ ਕਰਾਵੀਂ। ਅਗਲਾ ਦਿਨ ਚੜ੍ਹਿਆ, ਫਿਰ ਕੰਮ ਤੇ ਨਾ ਜਾ ਸਕਿਆ। ਸ਼ਾਮ ਪੈ ਗਈ, ਇਹੀ ਅਰਦਾਸ ਕੀਤੀ। ਤੀਸਰਾ ਦਿਨ ਚੜ੍ਹਿਆ, ਫਿਰ ਕੰਮ ਤੇ ਨਾ ਜਾ ਸਕਿਆ, ਸ਼ਾਮ ਪੈ ਗਈ ਤੇ ਇਹੀ ਅਰਦਾਸ ਕੀਤੀ। ਹੁਣ ਚੌਥੇ ਦਿਨ ਔਖਾ ਸੌਖਾ ਉੱਠ ਕੇ ਕੰਮ ਤੇ ਜਾਣ ਲਈ ਤਿਆਰ ਹੋਇਆ ਕਿ ਜੇ ਘਰੇ ਵੀ ਰਹਾਂਗਾ ਤਾਂ ਵੀ ਮ੍ਰਿਤਿੂ ਆਉਣੀ ਹੈ, ਮਿਹਨਤ ਕਰਕੇ ਮੁਸ਼ੱਕਤ ਕਰਕੇ ਕੁਝ ਲੈ ਆਵਾਂ ਤਾਂ ਜੋ ਮੇਰੀ ਪਤਨੀ ਨੂੰ ਵੀ ਕੁਝ ਮਿਲ ਸਕੇ, ਇਹ ਵੀ ਤਿੰਨ ਦਿਨਾਂ ਦੀ ਮੇਰੇ ਨਾਲ ਭੁੱਖੀ ਹੈ। ਪਤਨੀ ਨੂੰ ਕਹਿੰਦਾ ਅੱਜ ਥੋੜ੍ਹਾ ਠੀਕ ਜਾਪ ਰਿਹਾ ਹੈ, ਕੰਮ ਤੇ ਗਿਆ, ਪਰ ਸਾਰਾ ਦਿਨ ਕੰਮ ਨਾ ਕਰ ਸਕਿਆ। ਅੱਧੀ ਦਿਹਾੜੀ ਲੱਗੀ ਤੇ ਉਸ ਵਿੱਚ ਵੀ ਮਾਲਕ ਨੇ ਪੂਰੇ ਪੈਸੇ ਦਿੱਤੇ ਨਹੀਂ।
ਕਿ ਪਹਿਲਾਂ ਹੀ ਤਿੰਨ ਦਿਨ ਤੋਂ ਕੰਮ ਤੇ ਨਹੀਂ ਆਇਆ ਤੇ ਅੱਜ ਵੀ ਅੱਧੀ ਦਿਹਾੜੀ ਤੇ ਹੀ ਚੱਲੇ ਹੈ। ਉਸ ਤਾੜਨਾ ਨੂੰ ਵੀ ਸਹਾਰਿਆ ਤੇ ਜਿੰਨੇ ਕੁ ਦਿਨ ਦੀ ਦਿਹਾੜੀ ਮਿਲੀ ਉਤਨੀ ਕੁ ਲੈ ਕੇ ਤੇ ਬਾਣੀਏ ਦੀ ਹੱਟੀ ਤੇ ਪਹੁੰਚ ਗਿਆ। ਬਾਣੀਏ ਨੇ ਸਵਾਲ ਪੁੱਛਿਆ, ਹੱਟੀ ਜੋ ਚਲਾਉਂਦਾ ਸੀ, ਕਿ ਪਿਛਲੇ ਤਿੰਨ ਚਾਰ ਦਿਨ ਹੋ ਗਏ ਨਜ਼ਰ ਨਹੀਂ ਆਇਆ, ਠੀਕ ਤੇ ਹੈ? ਇਹਨੇ ਆਖਿਆ ਤਬੀਅਤ ਕੁਝ ਠੀਕ ਨਹੀਂ ਸੀ। ਹੱਟੀ ਤੇ ਬੈਠਾ ਹੋਇਆ ਉਹ ਪੁੱਛਣ ਲੱਗਿਆ ਕਿ ਜੇ ਠੀਕ ਨਹੀਂ ਸੀ ਤੇ ਫਿਰ ਸੁਨੇਹਾ ਹੀ ਭਿਜਵਾ ਦਿੰਦਾ, ਤੇਰੇ ਘਰ ਮੈਂ ਰਾਸ਼ਨ ਪਹੁੰਚਵਾ ਦਿੰਦਾ, ਤੇਰੀ ਕੋਈ ਦਵਾ ਦਾ ਹੀਲਾ ਕਰ ਦਿੰਦਾ। ਹੁਣ ਦੱਸ, ਤੈਨੂੰ ਅਗਲੇ ਇੱਕ ਮਹੀਨੇ ਦਾ ਰਾਸ਼ਨ ਦੇ ਦਿੰਨਾ ਤੇ ਹੋਰ ਪੈਸੇ ਜਿੰਨੇ ਮੰਗੇ ਓਨੇ ਦੇ ਦਿੰਨਾ ਤੇਰੇ ਇਲਾਜ ਦੇ ਲਈ। ਤੇ ਹੱਟੀ ਤੇ ਖੜੇ ਹੋਏ ਇਸ ਮਜ਼ਦੂਰ ਨੇ ਇਨਕਾਰ ਕਰ ਦਿੱਤਾ। ਕੈਸੀ ਹਿੰਮਤ ਹੋਵੇਗੀ, ਕੈਸੀ ਪ੍ਰਤਿਭਾ ਹੋਵੇਗੀ, ਕੈਸਾ ਜੀਵਨ ਹੋਵੇਗਾ ਵੀ ਤਿੰਨ ਦਿਨਾਂ ਦਾ ਭੁੱਖਾ ਹੈ, ਤਬੀਅਤ ਵੀ ਠੀਕ ਨਹੀਂ, ਤੇ ਸਾਹਮਣੇ ਖੜਾ ਬੰਦਾ ਕਹਿ ਰਿਹਾ ਹੈ ਵੀ ਅਗਲੇ ਇੱਕ ਮਹੀਨੇ ਤੱਕ ਦਾ ਰਾਸ਼ਨ ਮੁਫਤ ਦਿੰਨਾ, ਇਲਾਜ ਜੋਗੇ ਪੈਸੇ ਵੀ ਦਿੰਨਾ, ਹੋਰ ਵੀ ਪੈਸੇ ਦਿੰਨਾ, ਜਿੰਨੇ ਕਹੇ ਦਵਾ ਦੇ ਵੀ ਦਿੰਨਾ। ਪਰ ਉਸ ਦੁਕਾਨ ਤੇ ਖੜੇ ਹੋਏ ਮਜ਼ਦੂਰ ਨੇ ਇਨਕਾਰ ਕਰ ਦਿੱਤਾ। ਜਦੋਂ ਇਨਕਾਰ ਸੁਣਿਆ ਉਸ ਹੱਟੀ ਦੇ ਮਾਲਕ ਨੇ ਤੇ ਆਪਣੇ ਸਾਹਮਣੇ ਪਏ ਹੋਏ ਮਜ਼ਦੂਰ ਦੇ ਪੈਸਿਆਂ ਨੂੰ ਤੱਕਿਆ, ਜਿਹਨੂੰ ਮਜ਼ਦੂਰ ਨੇ ਆਖਿਆ ਵੀ ਆਹ ਲੈ ਫੜ ਅੱਜ ਦੀ ਮੇਰੀ ਮਜ਼ਦੂਰੀ, ਤੇ ਇਸ ਮਜ਼ਦੂਰੀ ਦਾ ਜਿਤਨਾ ਕੁ ਰਾਸ਼ਨ ਆਉਂਦਾ ਓਨਾ ਕੁ ਮੈਨੂੰ ਦੇ ਦੇ। ਕੈਸਾ ਸਬਰ ਹੋਵੇਗਾ ਉਸ ਜੀਵਨ ਦੇ ਵਿੱਚ। ਦੋਏ ਚੀਜ਼ਾਂ ਜ਼ਿੰਦਗੀ ਨੂੰ, ਜੀਵਨ ਨੂੰ ਰਜਾ ਸਕਦੀਆਂ ਨੇ, ਤੀਜੀ ਹੈ ਕੋਈ ਨਹੀਂ। ਜੇ ਜਿਉਂਦਿਆਂ ਜੀ ਸਬਰ ਆ ਜੇ ਤਾਂ ਜੀਵਨ ਰੱਜ ਜਾਂਦਾ, ਜੇ ਸਬਰ ਨਹੀਂ ਆਉਂਦਾ ਫਿਰ ਕਬਰ ਰਜਾਉਂਦੀ ਹੈ। ਔਰ ਜਿੱਦਣ ਕਬਰ ਨੇ ਰਜਾਇਆ, ਸਬਰ ਦੇ ਆਉਣ ਤੋਂ ਪਹਿਲਾਂ ਫਿਰ ਉਹਦੇ ਰਜਾਉਣ ਦੇ ਆਪਣੇ ਤਰੀਕੇ ਨੇ, ਉਹ ਆਪਣੇ ਤਰੀਕਿਆਂ ਦੇ ਨਾਲ ਰਜਾਉਂਦੀ ਹੈ, ਉਹਦੇ ਰਜਾਉਣ ਦੇ ਵੱਖਰੇ ਢੰਗ ਨੇ। ਜਦੋਂ ਹੱਟੀ ਤੇ ਖੜੇ ਹੱਟੀ ਦੇ ਮਾਲਕ ਨੇ ਵੇਖਿਆ ਐਸਾ ਸਬਰ, ਐਸਾ ਸੰਤੋਖ, ਇੱਕ ਅਦੁੱਤੀ ਆਭਾ ਪ੍ਰਕਾਸ਼ ਉਹਦੇ ਚਿਹਰੇ ਤੋਂ ਝਲਕ ਰਿਹਾ ਸੀ। ਅੱਜ ਤੱਕ ਐਸੀ ਆਭਾ, ਐਸਾ ਪ੍ਰਕਾਸ਼ ਕਿਤੇ ਵੇਖਿਆ ਹੀ ਨਹੀਂ ਸੀ। ਤਿੰਨ ਦਿਨਾਂ ਦਾ ਬਿਮਾਰ ਔਰ ਭੁੱਖਾ ਹੈ, ਪਰ ਫਿਰ ਵੀ ਚਿਹਰਾ ਨੂਰ ਦੇ ਨਾਲ ਭਰਿਆ ਹੋਇਆ ਸੀ। ਰਾਸ਼ਨ ਦੇ ਦਿੱਤਾ, ਮਜ਼ਦੂਰ ਘਰੇ ਪਹੁੰਚਿਆ, ਘਰ ਵਾਲੀ ਨੇ ਉਸ ਰਾਸ਼ਨ ਨੂੰ ਪਕਾਇਆ, ਤਿੰਨ ਪ੍ਰਸ਼ਾਦੇ ਬਣੇ, ਇੱਕ ਕੌਲੀ ਦਾਲ ਦੀ ਬਣੀ। ਤਿੰਨ ਦਿਨਾਂ ਦੇ ਭੁੱਖੇ ਨੇ। ਹੁਣ ਘਰ ਵਾਲਾ ਆਪਣੀ ਘਰਵਾਲੀ ਨੂੰ ਕਹਿੰਦਾ, ਦੋ ਪ੍ਰਸ਼ਾਦੇ ਤੂੰ ਛਕ, ਤੂੰ ਤਿੰਨ ਦਿਨਾਂ ਦੀ ਭੁੱਖੀ ਹੈ। ਘਰਵਾਲੀ ਕਹਿੰਦੀ, ਦੋ ਪ੍ਰਸ਼ਾਦੇ ਤੂੰ ਛਕ, ਤੇਰੀ ਤਬੀਅਤ, ਤੇਰੀ ਸਿਹਤ ਵੀ ਠੀਕ ਨਹੀਂ ਤੇ ਮਿਹਨਤ ਵੀ ਤੂੰ ਹੀ ਕਰਨੀ ਹੈ। ਐਨੇ ਨੂੰ ਬੂਹਾ ਖੜਕਦਾ ਹੈ, ਆਵਾਜ਼ ਆਉਂਦੀ ਹੈ ਕਿ ਕੁਝ ਖਾਣ ਨੂੰ ਮਿਲੇਗਾ। ਉਹੀ ਹੱਟੀ ਦਾ ਮਾਲਕ ਗਰੀਬ ਭਿਖਾਰੀ ਬਣ ਕੇ ਹੁਣ ਇਹਨਾਂ ਦੇ ਬੂਹੇ ਤੇ ਆ ਕੇ ਖੜ ਗਿਆ। ਬਹੁਤ ਭੁੱਖ ਲੱਗੀ ਹੈ, ਕੁਝ ਖਾਣ ਨੂੰ ਮਿਲੇਗਾ? ਕਹਿਣ ਲੱਗਾ ਆਪਣੀ ਘਰਵਾਲੀ ਨੂੰ, ਸਾਡਾ ਤੇ ਝਗੜਾ ਹੀ ਮੁੱਕ ਗਿਆ। ਇੱਕ ਇੱਕ ਪ੍ਰਸ਼ਾਦਾ ਇਹਨਾਂ ਆਪ ਛਕਿਆ, ਅੱਧੀ ਕੌਲੀ ਦਾਲ ਦੀ ਉਸ ਫਕੀਰ ਨੂੰ ਦੇ ਦਿੱਤੀ ਜੋ ਬੂਹੇ ਤੇ ਖੜਾ ਸੀ, ਤੇ ਤਿੰਨ ਪ੍ਰਸ਼ਾਦਿਆਂ ਵਿੱਚੋਂ ਇੱਕ ਇੱਕ ਪ੍ਰਸ਼ਾਦਾ ਤਿੰਨਾਂ ਨੇ ਛਕ ਲਿਆ। ਹੈਰਾਨ ਸੀ ਉਹ ਫਕੀਰ ਦੇ ਭੇਸ ਦੇ ਵਿੱਚ ਹੱਟੀ ਦਾ ਮਾਲਕ, ਇੰਨਾ ਵੱਡਾ ਮੇਰਾ ਕਾਰੋਬਾਰ, ਇੰਨੀ ਧਨ ਸੰਪਦਾ ਮੇਰੇ ਕੋਲ, ਪਰ ਮੇਰੇ ਜੀਵਨ ਦੇ ਨਾਲ ਅਗਰ ਇਸ ਮਜ਼ਦੂਰ ਦੇ ਜੀਵਨ ਦੀ ਤੁਲਨਾ ਕਰਾਂ ਤੇ ਮੇਰਾ ਜੀਵਨ ਬਹੁਤ ਗਰੀਬ ਜਾਪਦਾ ਹੈ। ਇਹਦਾ ਜੀਵਨ ਬਾਦਸ਼ਾਹਾਂ ਦੀ ਤਰ੍ਹਾਂ ਜਾਪਦਾ ਹੈ ਤੇ ਰੱਜਿਆ ਹੋਇਆ ਜਾਪਦਾ ਹੈ।
ਉਸੇ ਵਕਤ ਉਹ ਉਸ ਮਜ਼ਦੂਰ ਦੇ ਚਰਨਾਂ ਦੇ ਵਿੱਚ ਨਮਸਕਾਰ ਕਰ ਦਿੰਦਾ ਹੈ। ਕਹਿੰਦਾ, ਤੂੰ ਜਦੋਂ ਹੱਟੀ ਤੇ ਆਇਆ ਸੀ, ਇੱਕ ਬਚਨ ਕਿਹਾ ਸੀ ਵੀ ਤੇਰੇ ਗੁਰੂ ਨੇ ਇਹ ਨਹੀਂ ਸਿਖਾਇਆ, ਫਿਰ ਤੇਰਾ ਗੁਰੂ ਕੌਣ ਹੈ? ਮੈਨੂੰ ਆਪਣੇ ਗੁਰੂ ਦਾ ਨਾਂ ਦੱਸ, ਜਿਸ ਨੇ ਤੇਰੇ ਜੀਵਨ ਵਿੱਚ ਇਤਨਾ ਸਬਰ ਤੇ ਸੰਤੋਖ ਭਰ ਦਿੱਤਾ, ਜਿਸ ਨੇ ਤੈਨੂੰ ਇੰਨਾ ਉੱਚਾ ਜੀਵਨ ਬਖਸ਼ ਦਿੱਤਾ, ਉਸ ਗੁਰੂ ਦਾ ਨਾਂ ਦੱਸ। ਉਸ ਗੁਰਸਿੱਖ ਦਾ ਨਾਮ ਸੀ ਭਾਈ ਜੋਧ ਜੀ। ਹੱਟੀ ਦੇ ਮਾਲਕ ਦਾ ਨਾਂ ਸੀ ਭਾਈ ਲਹਿਣਾ ਜੀ ਤੇ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ। ਕਹਿਣ ਲੱਗਾ, ਮੇਰੇ ਗੁਰੂ ਦਾ ਨਾਮ ਗੁਰੂ ਨਾਨਕ ਹੈ, ਜਿਸ ਨੇ ਮੇਰੇ ਜੀਵਨ ਦੇ ਵਿੱਚ ਇੰਨਾ ਸਬਰ ਤੇ ਸੰਤੋਖ ਭਰਿਆ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕੋਲ ਜਦੋਂ ਭਾਈ ਲਹਿਣਾ ਜੀ ਪਹੁੰਚੇ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਘੋੜੇ ਦੀਆਂ ਲਗਾਮਾਂ ਫੜਦੇ ਨੇ ਤੇ ਭਾਈ ਲਹਿਣਾ ਜੀ ਨੂੰ ਇਸ ਗੱਲ ਦੀ ਭਣਕ ਤੱਕ ਨਹੀਂ ਲੱਗਦੀ ਵੀ ਜਿਹਨੇ ਮੇਰੇ ਘੋੜੇ ਦੀਆਂ ਲਗਾਮਾਂ ਫੜੀਆਂ ਨੇ ਤੇ ਪੈਦਲ ਤੁਰ ਰਹੇ ਨੇ ਮੇਰੇ ਨਾਲ ਨਾਲ, ਇਹ ਉਹੀ ਗੁਰੂ ਨਾਨਕ ਨੇ ਜਿਨ੍ਹਾਂ ਦੇ ਚਰਨਾਂ ਵਿੱਚ ਵਕਤ ਦਾ ਬਾਦਸ਼ਾਹ ਬਾਬਰ ਸਿਜਦਾ ਕਰਦਾ ਰਿਹਾ, ਜਿਹਦੇ ਚਰਨਾਂ ਵਿੱਚ ਸੰਸਾਰ ਦੇ ਵੱਡੇ ਵੱਡੇ ਫਕੀਰ ਸਿਰ ਝੁਕਾ ਕੇ ਬੈਠਦੇ ਰਹੇ ਨੇ। ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ, ਸੁਨ ਮੁੰਨ ਨਗਰੀ ਭਈ ਦੇਖ ਪੀਰ ਭਇਆ ਹੈਰਾਨਾ। ਐਸਾ ਵੱਡਾ ਮਸਤ ਫਕੀਰ ਅੱਜ ਤੱਕ ਵੇਖਿਆ ਹੀ ਨਹੀਂ ਸੀ। ਘੋੜੇ ਦੀਆਂ ਲਗਾਮਾਂ ਫੜੀਆਂ ਤੇ ਨਾਲ ਤੁਰ ਰਿਹਾ ਹੋਵੇ, ਘੋੜੇ ਤੇ ਬੈਠੇ ਹੋਏ ਨੂੰ ਇਸ ਗੱਲ ਦਾ ਅੰਦਾਜ਼ਾ ਹੀ ਨਾ ਹੋਵੇ ਵੀ ਇਹੀ ਉਹ ਗੁਰੂ ਨਾਨਕ ਹਨ, ਤੇ ਕੈਸਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਾਦਾ ਜੀਵਨ ਹੋਵੇਗਾ, ਕੈਸੀ ਸਾਦਗੀ ਉਸ ਜੀਵਨ ਦੇ ਵਿੱਚ ਹੋਵੇਗੀ।
ਆਪ ਘੋੜੇ ਦੀਆਂ ਲਗਾਮਾਂ ਫੜੀਆਂ ਨੇ। ਕੋਈ ਛੋਟਾ ਮੋਟਾ ਅਹੁਦਾ ਮਿਲ ਜੇ ਨਾ ਤੇ ਅੱਖ ਨਾਲ ਅੱਖ ਨਹੀਂ ਮਿਲਾਉਂਦਾ ਬੰਦਾ, ਗੱਲ ਨਹੀਂ ਕਰਦਾ। ਅੱਗੇ ਹੋ ਕੇ ਆਪ ਪੈਦਲ ਤੁਰ ਕੇ ਘੋੜੇ ਦੀਆਂ ਲਗਾਮਾਂ ਫੜ ਕੇ ਲਿਆਉਣਾ ਤੇ ਦੂਰ ਦੀ ਗੱਲ ਹੈ। ਜਦੋਂ ਭਾਈ ਲਹਿਣਾ ਜੀ ਨੂੰ ਵਿਸ਼ਰਾਮ ਦੇ ਲਈ ਆਖਿਆ ਤੇ ਭਾਈ ਲਹਿਣਾ ਜੀ ਕਹਿੰਦੇ, ਮੈਨੂੰ ਗੁਰੂ ਨਾਨਕ ਦੇ ਦਰਸ਼ਨ ਤੇ ਕਰਾ ਦਿਓ, ਮੈਂ ਉਹਨਾਂ ਦੇ ਦਰਸ਼ਨ ਕਰਨ ਆਇਆ, ਉਹਨਾਂ ਦੇ ਦੀਦਾਰ ਕਰਨ ਆਇਆ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਜਦੋਂ ਸੰਧਿਆ ਦਾ ਵੇਲਾ ਹੋਵੇਗਾ, ਸੂਰਜ ਢਲ ਰਿਹਾ ਹੋਵੇਗਾ, ਆਕਾਸ਼ ਵਿੱਚ ਲਾਲੀ ਹੋਵੇਗੀ, ਪੰਛੀ ਆਪਣੇ ਆਲ੍ਹਣਿਆਂ ਵੱਲ ਨੂੰ ਵਾਪਸ ਮੁੜ ਰਹੇ ਹੋਣਗੇ, ਰਾਤ ਪੈਣ ਵਾਲੀ ਹੋਵੇਗੀ, ਦਿਨ ਜਾਣ ਵਾਲਾ ਹੋਵੇਗਾ, ਦਿਨ ਤੇ ਰਾਤ ਦੇ ਮਿਲਾਪ ਦਾ ਸਮਾਂ ਹੋਵੇਗਾ, ਸੰਧੀ ਦਾ ਸਮਾਂ ਹੋਵੇਗਾ। ਉਸ ਸਮੇਂ ਦਰਬਾਰ ਗੁਰੂ ਨਾਨਕ ਸਜਾਉਂਦੇ ਨੇ, ਸੰਗਤਾਂ ਆਉਂਦੀਆਂ ਨੇ ਔਰ ਪਰਮੇਸ਼ਵਰ ਦੇ ਅੰਮ੍ਰਿਤਮਈ ਕੀਰਤਨ ਦੇ ਵਿੱਚ ਸਮਾ ਜਾਂਦੀਆਂ ਨੇ, ਡੁੱਬ ਜਾਂਦੀਆਂ ਨੇ। ਉੱਥੇ ਤੁਹਾਨੂੰ ਗੁਰੂ ਨਾਨਕ ਦੇ ਦਰਸ਼ਨ ਹੋਣਗੇ। ਹਜੇ ਵੀ ਨਹੀਂ ਜਤਾਇਆ ਵੀ ਅਸੀਂ ਹੀ ਗੁਰੂ ਨਾਨਕ ਹਾਂ। ਕੈਸਾ ਜੀਵਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ। ਸਤਿਗੁਰੂ ਤੁਹਾਡੇ ਤੋਂ ਬਿਨਾਂ ਐਸੀਆਂ ਬਾਤਾਂ ਕੌਣ ਕਰੇ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਸ਼ਾਮ ਹੋਈ, ਭਾਈ ਲਹਿਣਾ ਜੀ ਆਏ ਨੇ ਦਰਬਾਰ ਦੇ ਅੰਦਰ, ਦੀਵਾਨ ਦਰਬਾਰ ਸਜਿਆ ਹੋਇਆ ਹੈ ਤੇ ਪੈਰਾਂ ਦੇ ਹੇਠੋਂ ਜ਼ਮੀਨ ਨਿਕਲ ਗਈ, ਲੱਤਾਂ ਗੋਡੇ ਕੰਬਣ ਲੱਗ ਪਏ, ਗੋਡੇ ਜ਼ਮੀਨ ਤੇ ਵੱਜੇ, ਆਵਾਜ਼ ਦੇ ਵਿੱਚ ਕੰਪਨ ਕਾਂਬਾ ਆ ਗਿਆ, ਦੋਵੇਂ ਹੱਥ ਜੁੜ ਗਏ, ਦੋਵੇਂ ਨੈਣਾਂ ਦੇ ਕਟੋਰਿਆਂ ਦੇ ਵਿੱਚੋਂ ਜਲ ਛਮ ਛਮ ਕਰਕੇ ਵਗਣ ਲੱਗ ਪਿਆ। ਕਹਿਣ ਲੱਗੇ, ਐਸਾ ਦੀਦਾਰ ਦਰਸ਼ਨ ਤੁਹਾਡਾ ਹੋਵੇਗਾ, ਸੋਚਿਆ ਹੀ ਨਹੀਂ ਸੀ। ਮੈਂ ਕਿਤਨਾ ਵੱਡਾ ਭੁੱਲਣਹਾਰ ਹਾਂ, ਜਿਸ ਦੇ ਦਰਸ਼ਨ ਕਰਨ ਆਇਆ, ਜਿਸ ਦੇ ਦਰ ਦੀ ਚਾਕਰੀ ਕਰਨ ਆਇਆ, ਜਿਸ ਨੂੰ ਆਪਣਾ ਆਪ ਵਾਰਨ ਆਇਆ, ਕੁਰਬਾਨ ਕਰਨ ਆਇਆ, ਉਸੇ ਨੂੰ ਨਾ ਪਛਾਣ ਸਕਿਆ ਤੇ ਪੈਦਲ ਤੋਰ ਕੇ ਲਿਆਇਆ ਤੇ ਆਪ ਘੋੜੇ ਤੇ ਚੜ੍ਹ ਕੇ ਆਇਆ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਜਿਹੜੇ ਲੈਣਦਾਰ ਹੁੰਦੇ ਨੇ ਉਹ ਘੋੜਿਆਂ ਤੇ ਹੀ ਚੜ੍ਹ ਕੇ ਆਉਂਦੇ ਨੇ। ਤੁਸੀਂ ਲੈਣਾ ਹੈ, ਅਸੀਂ ਤੁਹਾਨੂੰ ਦੇਣਾ ਹੈ। ਅੱਜ ਘੋੜੇ ਦੀਆਂ ਲਗਾਮਾਂ ਫੜਾਈਆਂ ਤੇ ਗੁਰੂ ਮਿਲਿਆ, ਮਨ ਦੀਆਂ ਲਗਾਮਾਂ ਫੜਾ ਦਿਓ, ਤੁਹਾਨੂੰ ਨਿਰੰਕਾਰ ਮਿਲ ਜੂਗਾ। ਦੀਵਾਨ ਸਮਾਪਤ ਹੋ ਗਿਆ, ਆਪੋ ਆਪਣੇ ਘਰਾਂ ਨੂੰ ਲੋਕੀ ਚਲੇ ਗਏ। ਅਗਲਾ ਦਿਨ ਚੜ੍ਹਿਆ, ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਜੀ ਨੂੰ ਭਾਲਦੇ ਭਾਲਦੇ ਗੁਰੂ ਨਾਨਕ ਸਾਹਿਬ ਜੀ ਦੇ ਖੇਤਾਂ ਵਿੱਚ ਪਹੁੰਚ ਗਏ। ਖੇਤਾਂ ਦੇ ਵਿੱਚ ਕੀ ਵੇਖਦੇ ਨੇ ਕਿ ਝੋਨਾ ਲੱਗਿਆ ਹੋਇਆ ਹੈ, ਜੀਰੀ ਲੱਗੀ ਹੋਈ ਹੈ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਹੋਰ ਨਗਰ ਦੇ ਜਿਹੜੇ ਨਿਵਾਸੀ ਸਨ ਉਹਨਾਂ ਦੇ ਨਾਲ ਦੱਬ ਪੱਟ ਰਹੇ ਨੇ, ਘਾਹ ਪੱਟ ਰਹੇ ਨੇ ਤੇ ਗੋਡੇ ਗੋਡੇ ਤੱਕ ਗੁਰੂ ਨਾਨਕ ਸਾਹਿਬ ਮਹਾਰਾਜ ਉਸ ਖੇਤ ਵਿੱਚ ਉਤਰੇ ਹੋਏ ਨੇ ਤੇ ਚਿੱਕੜ ਦੇ ਨਾਲ ਜਿਹੜੇ ਕੱਪੜੇ ਸਨ ਉਹ ਵੀ ਲੈਸ ਨੇ। ਭਾਈ ਲਹਿਣਾ ਜੀ ਨੇ ਨਮਸਕਾਰ ਕੀਤੀ ਤੇ ਆਖਿਆ, ਮੈਂ ਆ ਗਿਆ ਹਾਂ, ਹੁਕਮ ਕਰੋ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਵੀ ਅਸੀਂ ਦੱਬ ਪੁੱਟ ਰਹੇ ਹਾਂ, ਤੂੰ ਵੀ ਪੁੱਟ ਲੈ, ਆ ਜਾ। ਹੁਣ ਸ਼ਾਹੂਕਾਰ ਸੀ ਭਾਈ ਲਹਿਣਾ ਜੀ, ਕਦੀ ਖੇਤ ਵਿੱਚ ਵੜੇ ਨਹੀਂ ਸਨ, ਖੇਤ ਵਿੱਚ ਵੜ ਕੇ ਕੰਮ ਨਹੀਂ ਸੀ ਕੀਤਾ। ਇਹ ਨਹੀਂ ਸੀ ਪਤਾ ਵੀ ਕਿਹੜਾ ਬੂਟਾ ਪੱਟਣਾ, ਕਿਹੜਾ ਨਹੀਂ ਪੁੱਟਣਾ। ਜਿਹੜੇ ਜੀਰੀ ਦੇ ਬੂਟੇ ਲਾਏ ਸਨ ਉਹੀ ਪੱਟਣ ਲੱਗ ਪਏ। ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਜਿਹੜੇ ਆਪ ਲਾਈਏ ਉਹ ਨਹੀਂ ਹੱਥੀਂ ਪੱਟੀ ਦੇ, ਜਿਹੜਾ ਬੂਟਾ ਆਪ ਲਾਇਆ ਹੋਵੇ। ਚਲੋ ਤੁਸੀਂ ਰਹਿਣ ਦਿਓ, ਆਹ ਜਿਹੜੀ ਦੁੱਬ ਪੱਟ ਕੇ ਰੱਖੀ ਹੋਈ ਹੈ, ਇਹ ਸਾਡੇ ਘਰੇ ਪਹੁੰਚਾ ਦਿਓ। ਪੰਡ ਵਿੱਚ ਬੰਨ੍ਹ ਕੇ ਸਿਰ ਤੇ ਚੁਕਾ ਦਿੱਤੀ। ਕੀਮਤੀ ਬਸਤਰ ਪਹਿਨੇ ਹੋਏ ਸਨ, ਲੰਬੀ ਸ਼ੇਰਵਾਨੀ ਸੀ ਅਚਕਨ ਮਖਮਲ ਦੀ, ਸਿਰ ਤੇ ਰੇਸ਼ਮੀ ਪਗੜੀ ਬੰਨ੍ਹੀ ਹੋਈ ਸੀ। ਪਰ ਘਰ ਪਹੁੰਚਦੇ ਪਹੁੰਚਦੇ ਤੱਕ ਚਿੱਕੜ ਦੇ ਨਾਲ ਉਹ ਸਾਰੇ ਦੀ ਸਾਰੀ ਗੰਦਲੀ ਹੋ ਗਈ, ਚਿੱਕੜ ਦੇ ਅਨੇਕਾਂ ਨਿਸ਼ਾਨ ਪੈ ਗਏ। ਜਦੋਂ ਘਰੇ ਪਹੁੰਚੇ ਤੇ ਮਾਤਾ ਸੁਲੱਖਣੀ ਜੀ ਘਰੇ ਸਨ। ਮਾਤਾ ਸੁਲੱਖਣੀ ਜੀ ਨੇ ਉਹ ਪੰਡ ਲੁਹਾਈ, ਕਿਉਂਕਿ ਫਿਰ ਉਹਨੂੰ ਸਾਫ਼ ਕਰਕੇ ਡੰਗਰਾਂ ਨੂੰ ਪਾਇਆ ਜਾਂਦਾ ਸੀ ਅੱਗੇ। ਤੇ ਮਗਰ ਮਗਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਵੀ ਘਰ ਪਹੁੰਚ ਗਏ। ਇਹ ਸਮਰਪਣ ਕਰਨ ਦਾ ਪਹਿਲਾ ਸਬਕ ਸੀ ਜੋ ਭਾਈ ਲਹਿਣਾ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਬਖਸ਼ਿਆ। ਮਾਤਾ ਸੁਲੱਖਣੀ ਜੀ ਨੇ ਪੁੱਛਿਆ ਵੀ ਤੁਸੀਂ ਹਜੇ ਕੱਲ੍ਹ ਤੇ ਆਏ ਨੇ, ਐਡਾ ਵੱਡਾ ਸ਼ਾਹੂਕਾਰ ਹੈ, ਐਨੀ ਕੀਮਤੀ ਮਖਮਲ ਦੀ ਇਹਦੇ ਪੋਸ਼ਾਕ ਪਾਈ ਹੋਈ ਹੈ, ਸਿਰ ਤੇ ਰੇਸ਼ਮੀ ਪੱਗ ਬੰਨ੍ਹੀ ਹੈ, ਤੇ ਤੁਸੀਂ ਇਹਨੂੰ ਚਿੱਕੜ ਦੇ ਨਾਲ ਭਰੀ ਹੋਈ ਇਹ ਦੁੱਬ ਦੀ ਪੰਡ ਚੁਕਾ ਦਿੱਤੀ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਇਹ ਤੇ ਇਹਦੇ ਸਿਰ ਤੇ ਅਸੀਂ ਛਤਰ ਝੁਲਾਇਆ ਜਿਹੜਾ ਤੁਹਾਨੂੰ ਅੱਜ ਦੁੱਬ ਦੀ ਪੰਡ ਨਜ਼ਰ ਆ ਰਹੀ। ਇਹ ਚਿੱਕੜ ਨਹੀਂ ਹੈ, ਇਹ ਤੇ ਕੇਸਰ ਛਿੜਕਿਆ ਗਿਆ ਹੈ ਇਹਦੇ ਕੱਪੜਿਆਂ ਤੇ, ਇਹਦੇ ਬਸਤਰਾਂ ਤੇ। ਅਸਲ ਵਿੱਚ ਸਿੱਖਿਆ ਜਿਹੜੀ ਹੈ, ਐਜੂਕੇਸ਼ਨ ਜਿਹੜੀ ਹੈ, ਉਹ ਜੀਵਨ ਨੂੰ ਜੀਵਨ ਦੇ ਅਸਲ ਸਰੂਪ ਦੇ ਨਾਲ ਮਿਲਾਉਂਦੀ ਹੈ। ਜੀਵਨ ਜੀਵਿਕਾ ਨਹੀਂ ਹੈ। Life is not a living. Living ਕੁਝ ਹੋਰ ਹੈ, ਲਾਈਫ ਕੁਝ ਹੋਰ ਹੈ। ਅਸੀਂ ਲਿਵਿੰਗ ਨੂੰ ਲਾਈਫ ਮੰਨ ਲਿਆ ਤੇ ਸਾਡੀ ਲਾਈਫ ਦਾ ਜਿਹੜਾ ਸਟਾਈਲ ਸੀ, ਲਾਈਫ ਜਿਉਣ ਦਾ ਜਿਹੜਾ ਢੰਗ ਸੀ, ਉਹ ਅਸਤ ਵਿਅਸਤ ਹੋ ਗਿਆ। ਜਦੋਂ ਜੀਵਨ ਔਰ ਜੀਵਿਕਾ ਇਕੱਤਰ ਇਕੱਠੀ ਕਰ ਦਿੱਤੀ। ਜੀਵਨ ਬਹੁਤ ਗਹਿਰਾਈ ਚ ਕਿਤੇ ਹੈ। ਮੈਂ ਇੱਕ ਸਾਖੀ ਤੁਹਾਡੇ ਸਨਮੁਖ ਰੱਖੀ ਹੈ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦੀ।
ਜਿਸ ਬੰਦੇ ਨੇ ਹੀਰੋਸ਼ੀਮਾ ਨਾਗਾਸਾਕੀ ਤੇ ਬੰਬ ਸਿੱਟਿਆ ਸੀ, ਉਹ ਬੰਦਾ ਅਨਪੜ੍ਹ ਨਹੀਂ ਸੀ, ਪੜ੍ਹਿਆ ਲਿਖਿਆ ਸੀ। ਸਮਾਜ ਨੇ ਉਹਨੂੰ ਡਿਗਰੀਆਂ ਦਿੱਤੀਆਂ ਸੀ, ਵੱਡੀਆਂ ਯੂਨੀਵਰਸਿਟੀਜ਼ ਤੋਂ ਉਹਨੂੰ ਡਿਗਰੀਆਂ ਮਿਲੀਆਂ ਹੋਈਆਂ ਸੀ। ਅਗਲੇ ਦਿਨ ਸਵੇਰੇ ਜਦੋਂ ਉਹਨੂੰ ਪੁੱਛਿਆ, ਉਹਨੇ ਬਿਆਨ ਦਿੱਤਾ ਸੀ ਕਿ ਮੈਨੂੰ ਆਰਡਰ ਮਿਲਿਆ ਸੀ, ਇਸ ਕਰਕੇ ਮੈਂ ਬੰਬ ਸੁੱਟ ਆਇਆ। ਕਿਸੇ ਪੱਤਰਕਾਰ ਨੇ ਸਵਾਲ ਪੁੱਛਿਆ ਵੀ ਰਾਤੀ ਸੁੱਤਾ ਸੀ? ਕਹਿੰਦਾ ਹਾਂ, ਬੜੀ ਵਧੀਆ ਨੀਂਦ ਆਈ। ਇੱਕ ਲੱਖ ਬੰਦਾ ਅੱਗ ਦੇ ਵਿੱਚ ਸੜ ਰਿਹਾ ਸੀ, ਬਲ ਰਿਹਾ ਸੀ, ਭਬਕ ਰਿਹਾ ਸੀ, ਛੋਟੇ ਛੋਟੇ ਬੱਚੇ, ਨੌਜਵਾਨ, ਬਜ਼ੁਰਗ, ਔਰ ਇਹ ਬੰਦਾ ਕਹਿ ਰਿਹਾ ਸੀ ਕਿ ਮੈਂ ਬਹੁਤ ਵਧੀਆ ਸੁੱਤਾ, ਕਿਉਂਕਿ ਜੀਵਿਕਾ ਨੂੰ ਜੀਵਨ ਮੰਨ ਲਿਆ, ਲਿਵਿੰਗ ਨੂੰ ਲਾਈਫ ਮੰਨ ਲਿਆ। ਧਨ ਸੰਸਾਰ ਦਾ ਜਾਂ ਸਰੀਰ ਇੱਕ ਪੌੜੀ ਹੈ ਔਰ ਸਭ ਤੋਂ ਹੇਠਲੀ ਪੌੜੀ ਹੈ। ਧਰਮ ਸਭ ਤੋਂ ਉਤਲੀ ਪੌੜੀ ਹੈ। ਧਰਮ ਉਸ ਉਤਲੀ ਪੌੜੀ ਤੋਂ ਜੀਵਨ ਦੇ ਉਸ ਗੂੜ ਸਰੋਤ ਨੂੰ ਬਿਆਨ ਕਰਦਾ ਹੈ ਜਿੱਥੋਂ ਜੀਵਨ ਪ੍ਰਗਟ ਹੋ ਰਿਹਾ ਹੈ, ਜਿਸ ਦੇ ਸੰਬੰਧ ਵਿੱਚ ਗੁਰੂ ਸਾਹਿਬ ਬਿਆਨ ਕਰਦੇ ਨੇ ਅੰਮ੍ਰਿਤਮਈ ਬਾਣੀ ਦੇ ਵਿੱਚ ਕਿ ਉਸ ਨੂੰ ਵੇਖਿਆ ਕਦੋਂ ਜਾ ਸਕਦਾ ਹੈ? ਜਦੋਂ ਜੀਵਨ ਸਥਿਰ ਹੋਊਗਾ, ਜਦੋਂ ਜੀਵਨ ਟਿਕਾਵ ਵਿੱਚ ਹੋਊਗਾ, ਟ੍ਰਿੰਬਲਿੰਗ ਨਹੀਂ ਹੋਊਗੀ ਜਿਸ ਜੀਵਨ ਦੇ ਵਿੱਚ। ਜਿਹੜਾ ਜੀਵਨ ਕੰਪਿਤ ਨਹੀਂ ਹੋਊਗਾ, ਜਿੰਨੇ ਤੁਸੀਂ ਕੰਪਿਤ ਹੋਵੋਗੇ ਓਨਾ ਤੁਸੀਂ ਕਿਸੇ ਚੀਜ਼ ਨੂੰ ਕਲੀਅਰ ਨਹੀਂ ਦੇਖ ਸਕਦੇ। ਔਰ ਵੇਖਣ ਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਇੱਕ ਸੁੰਦਰ ਤਰੀਕਾ ਦੱਸਿਆ ਹੈ, ਉਹ ਹੈ ਬਿਸਰਾਮ, ਟਿਕਾਵ, ਸਥਿਰਤਾ ਵਿੱਚ ਆ ਜਾਣਾ। ਜੀਵਨ ਇੰਨਾ ਸਥਿਰ ਹੋ ਜਾਏ, ਇੰਨਾ ਟਿਕਾਵ ਵਿੱਚ ਆ ਜਾਏ, ਬਿਸਰਾਮ ਵਿੱਚ ਆ ਜਾਏ, ਤਾਂ ਹੀ ਜੀਵਨ ਆਪਣੇ ਅੰਦਰ ਨੂੰ ਵੇਖ ਸਕਦਾ ਹੈ। ਅਗਰ ਸੰਸਾਰ ਦਾ ਵਿਗਿਆਨ ਗਿਆਨ ਹੈ ਤੇ ਧਰਮ ਵੀ ਵਿਗਿਆਨ ਹੈ, ਪਰ ਇਹ ਜੋ ਵਿਗਿਆਨ ਹੈ ਇਹ ਸਭ ਤੋਂ ਉੱਤਮ ਵਿਗਿਆਨ ਹੈ।
ਜੋ ਸਾਡੇ ਅੰਦਰ ਦੀ ਖੋਜ ਵੱਲ ਸਾਨੂੰ ਤੋਰਦਾ ਹੈ। ਉਸ ਖੋਜ ਤੇ ਭਾਈ ਲਹਿਣਾ ਜੀ ਤੁਰੇ ਸਨ। ਗੁਰੂ ਨਾਨਕ ਸਾਹਿਬ ਜੀ ਦਾ ਸੰਗ ਕੀਤਾ ਸੀ। ਸੱਤ ਵਰੇ ਗੁਰੂ ਨਾਨਕ ਸਾਹਿਬ ਜੀ ਦਾ ਸੰਗ ਕੀਤਾ ਤੇ ਗੁਰੂ ਨਾਨਕ ਦਾ ਹੀ ਰੂਪ ਹੋ ਗਏ, ਕੋਈ ਭੇਦ ਨਾ ਰਿਹਾ। ਇਸੇ ਤਰ੍ਹਾਂ ਜਦੋਂ ਕੋਈ ਸੱਚੇ ਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ, ਸਭ ਕੁਝ ਆਪਣਾ ਗੁਰੂ ਦੇ ਚਰਨਾਂ ਵਿੱਚ ਭੇਂਟ ਕਰਕੇ ਇੱਕ ਸਮਾਂ ਐਸਾ ਆਉਂਦਾ ਹੈ ਜਦੋਂ ਉਸ ਵਿੱਚ ਤੇ ਗੁਰੂ ਦੇ ਸ਼ਬਦ ਵਿੱਚ ਕੋਈ ਭੇਦ ਨਹੀਂ ਰਹਿ ਜਾਂਦਾ। ਉਹਦਾ ਜੀਵਨ ਨਿਰੰਕਾਰ ਦਾ ਰੂਪ ਹੋ ਜਾਂਦਾ ਹੈ, ਪਰਮੇਸ਼ਵਰ ਦਾ ਰੂਪ ਹੋ ਜਾਂਦਾ ਹੈ। ਸਤਿਗੁਰੂ ਬਖਸ਼ਿਸ਼ ਕਰਨ, ਰਹਿਮਤ ਕਰਨ ਸਾਡੇ ਸਾਰਿਆਂ ਦੇ ਜੀਵਨ ਦੇ ਵਿੱਚ। ਸਤਿਗੁਰਾਂ ਦੇ ਪਾਵਨ ਪਵਿੱਤਰ ਅੰਮ੍ਰਿਤਮਈ ਬਚਨ ਜੀਵਨ ਦਾ ਆਧਾਰ ਬਣ ਜਾਣ ਤੇ ਜੀਵਨ ਪਰਮੇਸ਼ਵਰ ਦਾ ਸਰੂਪ ਹੋ ਕੇ ਇਸ ਸੰਸਾਰ ਤੋਂ ਸੁਰਖਰੂ ਹੋਵੇ ਤੇ ਸੰਸਾਰ ਵਿੱਚ ਆਉਣਾ ਪ੍ਰਵਾਨ ਹੈ। ਆਪ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ। ਆਓ ਭਾਈ ਗੁਰਮਨਪ੍ਰੀਤ ਸਿੰਘ ਜੀ ਦੇ ਜਥੇ ਪਾਸੋਂ ਅੰਮ੍ਰਿਤਮਈ ਬਾਣੀ ਦੇ ਕੀਰਤਨ।